ਪੋਸਟਰ ਵੀ ਲਗਾਇਆ ਤੁਸੀਂ ਪਿੰਡ ਵਿਕਾਊ, ਉਹ ਤੁਹਾਡਾ ਆਪਣਾ ਨਿੱਜੀ ਸੀ ਜਾਂ ਪਿੰਡ ਦਾ ਵਿਚਾਰ ਸੀ, ਪਿੰਡ ਉਸ ਨੂੰ ਨਾਲ ਸਹਿਮਤ ਸੀ?
ਪਿੰਡ ਸਾਡਾ ਇੱਥੇ ਇਕੱਠਾ ਸੀ, ਸਾਰੇ ਪਿੰਡ ਨੇ ਸਬੂਤ ਦਿੱਤਾ ਇਹ ਕਿ ਜਿਹੜਾ ਉਹ ਪੋਸਟਰ ਮੇਰਾ ਕੋਈ ਨਿੱਜੀ ਨਹੀਂ ਸੀਗਾ, ਸਾਰੇ ਪਿੰਡ ਦਾ ਸੀਗਾ। ਉਹਦਾ ਮਤਲਬ ਇਹ ਸੀਗਾ, ਇੱਕ ਨਜ਼ਰੀਆ ਸੀ ਦੱਸਣ ਦਾ ਲੋਕਾਂ ਨੂੰ ਕਿ ਸਾਡੇ ਪਿੰਡ ਦੇ ਲੋਕ ਐਡੇ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀਗੇ ਸਾਡੇ ਪਿੰਡ ਦੇ, ਕਿ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੋ ਗਿਆ ਸੀਗਾ। ਜੇ ਅਸੀਂ ਸੋਸ਼ਲ ਮੀਡੀਆ ਤੇ ਇਹ ਮੁੱਦਾ ਨਾ ਲੈ ਕੇ ਆਉਂਦੇ ਨਾ, ਤਾਂ ਸ਼ਾਇਦ ਇਹ ਮੁੱਦਾ ਦੱਬਿਆ ਜਾਣਾ ਸੀਗਾ, ਉਹ ਬਾਈ ਨੂੰ ਕੋਈ ਇਨਸਾਫ ਨਹੀਂ ਮਿਲਣਾ ਸੀਗਾ ਫੌਜੀ ਨੂੰ। ਜਿਨ੍ਹਾਂ ਨੇ ਹੁਣ ਹਮਲਾ ਕੀਤਾ ਰਣਵੀਰ ਬਾਈ ਤੇ, ਇਹਨਾਂ ਨੇ ਨਾ ਸਾਡੇ ਤੋਂ ਇੱਕ ਸਾਲ ਪਹਿਲਾਂ ਗੁਰੂ ਘਰ ਦੇ ਵਿੱਚ ਮਹਾਰਾਜ ਦੀ ਗੁਰੂ ਦੀ ਹਜ਼ੂਰੀ ਦੇ ਵਿੱਚ ਸਹੁੰ ਖਾਧੀ ਸੀ, ਕਹਿੰਦੇ ਬਈ ਅਸੀਂ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਦੇ।
ਤੁਸੀਂ ਉਹ ਤੋਂ ਬਾਅਦ ਦੂਸਰੀ ਵੀਡੀਓ ਪਾਈ ਹੈ, ਤੁਹਾਨੂੰ SHO ਨੇ ਧਮਕੀਆਂ ਦਿੱਤੀਆਂ। ਤੁਹਾਨੂੰ SHO ਨੇ ਕੀ ਅਜਿਹਾ ਕਿਹਾ, ਕਿਉਂ ਧਮਕੀਆਂ ਦੇਣੀਆਂ ਪਈਆਂ?
ਦੇਖੋ, SHO ਦੇ ਮਨ ਦੇ ਵਿੱਚ ਪਤਾ ਨਹੀਂ ਕੀ ਮੇਰੇ ਪ੍ਰਤੀ ਰੋਸ ਆਇਆ ਕਿ ਕਿਉਂ ਤੂੰ ਮੀਡੀਆ ਦੇ ਵਿੱਚ ਗੱਲ ਲਿਆਂਦੀ ਹੈ ਨਾ। ਉਹ ਸਾਡਾ ਮੀਡੀਆ ਦੇ ਵਿੱਚ ਗੱਲ ਲਿਆਉਂਦਾ, ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ 2 ਮਹੀਨੇ ਪਹਿਲਾਂ ਸਾਡੇ ਪਿੰਡ ਦੇ ਨੌਜਵਾਨ ਬਲਜੀਤ ਸਿੰਘ ਤੇ ਵੀ ਹਮਲਾ ਹੋਇਆ ਸੀਗਾ। ਉਦੋਂ ਅਸੀਂ ਥਾਣੇ ਦੇ ਵਿੱਚ ਕੰਪਲੇਂਟ ਕੀਤੀ, ਪਰ ਉਦੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅਸੀਂ ਮੌਜੂਦ ਹਾਂ ਪਿੰਡ Bhai Bakhtour ਵਿਖੇ, ਜੋ ਪਿਛਲੇ ਦਿਨਾਂ ਵਿੱਚ ਸੁਰਖੀਆਂ ਵਿੱਚ ਆਇਆ, ਕਿਉਂਕਿ ਪਿੰਡ ਵਾਸੀ ਨੇ ਜਿਹੜੇ ਚਿੱਟੇ ਦੇ ਨਸ਼ੇ ਤੋਂ ਕਾਫੀ ਪਰੇਸ਼ਾਨ ਨੇ, ਜਿਸ ਦੇ ਚੱਲਦਿਆਂ ਪਿੰਡ ਵਿੱਚ ਕਮੇਟੀ ਬਣੀ। ਕਮੇਟੀ ਨੇ ਨਸ਼ਾ ਛੁਡਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਸਾਰੇ ਨੌਜਵਾਨਾਂ ਨੂੰ ਸਹੀ ਰਾਹ ਵੱਲ ਵੀ ਪਾਇਆ, ਪਰ ਪਿਛਲੇ ਦਿਨਾਂ ਤੇ ਹੀ ਇੱਕ ਸਾਬਕਾ ਫੌਜੀ ਤੇ ਕੁਝ ਲੋਕਾਂ ਵੱਲੋਂ ਹਮਲਾ ਕੀਤਾ ਜਾਂਦਾ, ਉਹਨਾਂ ਦੀਆਂ ਸਾਬਕਾ ਫੌਜੀ ਦੀਆਂ ਲੱਤਾਂ ਤੱਕ ਤੋੜ ਦਿੱਤੀਆਂ ਜਾਂਦੀਆਂ ਤੇ ਉਹਨਾਂ ਤੇ ਆਰੋਪ ਲੱਗਦੇ ਨੇ ਕਿ ਇਹ ਨਸ਼ਾ ਤਸਕਰ ਨੇ, ਪਿੰਡ ਵਿੱਚ ਨਸ਼ਾ ਵੇਚਦੇ ਨੇ। ਭਾਵੇਂ ਕਿ police ਆ ਜਿਹੜੀ ਹੁਣ ਕਾਰਵਾਈ ਦੀ ਜ਼ਰੂਰ ਗੱਲ ਕਰ ਰਹੀ ਹੈ, ਪਰ ਉਸ ਸਮੇਂ ਕਾਰਵਾਈ ਨਾ ਕਰਨ ਕਰਕੇ ਪਿੰਡ ਦੇ ਇੱਕ ਨੌਜਵਾਨ ਲਖਵੀਰ ਸਿੰਘ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ, ਇੱਥੋਂ ਤੱਕ ਕਿ ਇਹ ਵੀਡੀਓ ਵੀ ਪਾ ਦਿੱਤੀ ਕਿ ਪਿੰਡ ਵਿਕਾਊ ਹੈ, ਕਿਉਂਕਿ ਪਿੰਡ ਵਿੱਚ ਨਸ਼ਾ ਬਹੁਤ ਵਿਕਦਾ ਹੈ ਤੇ ਪੂਰਾ ਪਿੰਡ ਇਸ ਤੋਂ ਪਰੇਸ਼ਾਨ ਹੈ। ਸਾਡੇ ਨਾਲ ਲਖਵੀਰ ਸਿੰਘ ਮੌਜੂਦ ਹੈ, ਪੂਰੀ ਗੱਲਬਾਤ ਕਰਾਂਗੇ। ਲਖਵੀਰ, ਐਡੀ ਕੀ ਸਮੱਸਿਆ ਆ ਗਈ ਵੀਰੇ? ਪਹਿਲਾਂ ਤਾਂ ਦੇਖੋ ਤੁਹਾਡੇ ਤੋਂ ਫੌਜੀ ਤੇ ਹਮਲਾ ਹੋਇਆ, ਹਮਲਾ ਹੋਣ ਤੋਂ ਬਾਅਦ ਤੁਸੀਂ ਸੋਸ਼ਲ ਮੀਡੀਆ ਤੇ ਆਉਣੇ ਹੋ, ਕਿ ਉਦੋਂ ਕਾਰਵਾਈ ਨਹੀਂ ਹੋਈ ਤਾਂ ਤੁਹਾਨੂੰ ਆਉਣਾ ਪਿਆ?
ਜੀ, ਇੱਕ ਸੋਸ਼ਲ ਮੀਡੀਆ ਤੇ ਆਉਣ ਦਾ ਕਾਰਨ ਇਹ ਸੀ ਕਿਉਂਕਿ ਮੁੱਦਾ ਹੀ ਐਡਾ ਵੱਡਾ ਸੀਗਾ। ਜੇ ਅਸੀਂ ਸੋਸ਼ਲ ਮੀਡੀਆ ਤੇ ਇਹ ਮੁੱਦਾ ਨਾ ਲੈ ਕੇ ਆਉਂਦੇ ਨਾ, ਤਾਂ ਸ਼ਾਇਦ ਇਹ ਮੁੱਦਾ ਦੱਬਿਆ ਜਾਣਾ ਸੀਗਾ, ਉਹ ਬਾਈ ਨੂੰ ਕੋਈ ਇਨਸਾਫ ਨਹੀਂ ਮਿਲਣਾ ਸੀਗਾ ਫੌਜੀ ਨੂੰ। ਦੇਖੋ, ਅਸੀਂ ਕਿਸੇ ਸਰਕਾਰ ਦੇ ਖਿਲਾਫ ਨਹੀਂ, ਅਸੀਂ ਕਿਸੇ ਪ੍ਰਸ਼ਾਸਨ ਦੇ ਖਿਲਾਫ ਨਹੀਂ ਹੈਗੇ ਹਨਾ, ਪਰ ਇੱਕ ਜਰੀਆ ਸੀਗਾ ਸਰਕਾਰ ਤੱਕ ਗੱਲ ਪਹੁੰਚਾਉਣ ਦਾ, ਲਿਖ ਕੇ ਲਾਉਣ ਦਾ ਕਿ ਸਾਡਾ ਪਿੰਡ ਵਿਕਾਊ ਹੈ। ਮਤਲਬ ਵਿਕਾਊ ਦਾ ਮਤਲਬ ਇਹ ਸੀਗਾ, ਇੱਕ ਨਜ਼ਰੀਆ ਸੀ ਦੱਸਣ ਦਾ ਲੋਕਾਂ ਨੂੰ ਕਿ ਸਾਡੇ ਪਿੰਡ ਦੇ ਲੋਕ ਐਡੇ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀਗੇ ਸਾਡੇ ਪਿੰਡ ਦੇ, ਕਿ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੋ ਗਿਆ ਸੀਗਾ, ਕਿਉਂਕਿ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਨੇ ਵੀ ਅੱਡਿਆਂ ਤੇ ਜਾਣਾ ਗਾ, ਬੱਸ ਸਟੈਂਡਾਂ ਤੇ, ਕਿਉਂਕਿ ਉਹ ਪੜ੍ਹਨ ਜਾਂਦੀਆਂ ਬੱਚੀਆਂ ਬਾਹਰ ਹਨਾ, ਉਹਨਾਂ ਦੇ ਦਿਲਾਂ 'ਚ ਵੀ ਖੌਫ ਹੋ ਗਿਆ ਸੀਗਾ ਵੀ ਸਾਡੀਆਂ ਇੱਜ਼ਤਾਂ ਨੂੰ ਵੀ ਪੈਣਗੇ। ਸਾਡੇ ਪਿੰਡ ਦੇ ਕਿਸਾਨਾਂ ਨੇ ਵੀ ਖੇਤਾਂ 'ਚ ਕੰਮ ਕਰਨ ਜਾਣਾ, ਮਜ਼ਦੂਰਾਂ ਨੇ ਵੀ ਕੰਮ ਕਰਨ ਜਾਣਾ, ਸਾਡੇ ਪਿੰਡ ਦੇ ਦੁਕਾਨਦਾਰਾਂ ਦੇ ਦਿਲਾਂ 'ਚ ਖੌਫ ਆ ਗਿਆ ਸੀਗਾ। ਉਹ ਇੱਕ ਸਾਡਾ ਇੱਕ ਜਰੀਆ ਸੀ ਲੋਕਾਂ ਨੂੰ ਦੱਸਣ ਦਾ, ਪੂਰੇ ਪੰਜਾਬ ਦੇ ਲੋਕਾਂ ਨੂੰ ਕਿ ਭਾਈ ਆਹ ਹਾਲਾਤ ਹੋ ਚੁੱਕੇ ਨੇ। ਜਿਹੜਾ ਰਣਵੀਰ ਸਿੰਘ ਫੌਜੀ ਦੀ ਗੱਲ ਹੈਗੀ, ਰਣਵੀਰ ਸਿੰਘ ਫੌਜੀ ਆਮ ਲੋਕਾਂ ਦੀ ਤਰ੍ਹਾਂ ਇੱਕ ਪੈਨਸ਼ਨ ਲੈ ਕੇ ਘਰੇ ਬੈਠ ਸਕਦਾ ਸੀਗਾ, ਉਹਨੂੰ ਕੋਈ ਜ਼ਿਆਦਾ ਦੇਖੋ ਹਨਾ, ਪਰ ਉਹਦੇ
ਕਿਸ ਤਰ੍ਹਾਂ ਉਹਨੇ ਪਿਛਲੇ ਸਮੇਂ 'ਚ PTC news ਤੇ ਵਿੱਚ ਖਬਰਾਂ ਤੁਹਾਡੀਆਂ ਕੀਤੀਆਂ, ਤੁਸੀਂ ਪਿੰਡ ਨੇ ਲਾਇਬ੍ਰੇਰੀ ਬਣਾਈ, ਪਿੰਡ ਦੇ ਨੌਜਵਾਨਾਂ ਨੇ ਪੂਰਾ ਪਿੰਡ 'ਚ ਕੈਮਰੇ ਲਾ ਕੇ ਕਾਫੀ ਤੁਸੀਂ ਕੰਮ ਕੀਤੇ ਹੈਗੇ ਆ। ਰਣਵੀਰ ਸਿੰਘ ਵੀ ਉਹਦੇ ਵਿੱਚ ਰਿਹਾ।
ਹਾਂ, ਰਣਵੀਰ ਸਿੰਘ, ਤੁਸੀਂ ਵੀ ਉਦੋਂ ਆਏ ਸੀ ਰਿਪੋਰਟਿੰਗ ਕਰਨ ਇੱਥੇ ਸਾਡੇ ਪਿੰਡ ਦੀ ਕਵਰਿੰਗ ਕਰਨ। 1.5 ਸਾਲ ਪਹਿਲਾਂ ਦੀ ਗੱਲ ਹੈ ਜਦੋਂ ਕਮੇਟੀ ਬਣਾਈ ਸੀਗੀ। ਰਣਵੀਰ ਸਿੰਘ ਸਾਡੇ ਕਮੇਟੀ ਦੇ ਇੱਕ ਪੂਰੇ ਐਕਟਿਵ ਮੈਂਬਰ ਸੀਗੇ, ਮਤਲਬ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ। ਜਦੋਂ ਅਸੀਂ ਕਮੇਟੀ ਬਣਾਈ ਆ, ਸਾਡਾ ਸਾਰਾ ਪਿੰਡ ਗਵਾਹ ਇਸ ਚੀਜ਼ ਦਾ ਕਿ ਅਸੀਂ ਨਾ ਮੋਟਰਸਾਈਕਲਾਂ ਦਾ ਤੇਲ ਵੀ ਆਪਦੇ ਵੱਲੋਂ ਉਦੋਂ ਫੂਕਦੇ ਹੁੰਦੇ ਸੀਗੇ ਵੀ ਚਲੋ ਯਾਰ ਅਸੀਂ ਪਿੰਡ ਲਈ ਖੜੇ ਆ, ਪਿੰਡ ਵੀ ਸਾਡੇ ਨਾਲ ਖੜਾ।
ਨੌਜਵਾਨਾਂ ਦਾ ਜਜ਼ਬਾ ਸੀ ਵੀ ਪਿੰਡ ਨੂੰ ਨਸ਼ਾ ਮੁਕਤ ਕਰਨਾ।
ਜੀ ਜੀ ਜੀ, ਉਦੋਂ ਪਿੰਡ ਨੇ ਵੀ ਸਾਡਾ ਹੁਣ ਵੀ ਸਾਥ ਦਿੱਤਾ, ਪਹਿਲਾਂ ਵੀ ਸਾਡੇ ਪਿੰਡ ਨੇ ਸਾਡਾ ਪੂਰਾ ਜੱਜ ਕੇ ਸਾਥ ਦਿੱਤਾ ਗਾ। ਉਦੋਂ ਅਸੀਂ ਨਕੇਲ ਵੀ ਪਾਈ। ਪਰ ਇਹ ਜਿਨ੍ਹਾਂ ਨੇ ਹੁਣ ਹਮਲਾ ਕੀਤਾ ਰਣਵੀਰ ਬਾਈ ਤੇ, ਇਹਨਾਂ ਨੇ ਨਾ ਸਾਡੇ ਤੋਂ ਇੱਕ ਸਾਲ ਪਹਿਲਾਂ ਗੁਰੂ ਘਰ ਦੇ ਵਿੱਚ ਮਹਾਰਾਜ ਦੀ ਗੁਰੂ ਦੀ ਹਜ਼ੂਰੀ ਦੇ ਵਿੱਚ ਸਹੁੰ ਖਾਧੀ ਸੀ। ਕਹਿੰਦੇ ਬਈ ਅਸੀਂ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਦੇ ਤੇ ਨਾ ਹੀ ਤੁਹਾਡੇ ਨਾਲ ਅਸੀਂ ਕੋਈ ਮਾੜਾ ਕਰੀਏ ਨਾ ਕੋਈ ਚੰਗਾ ਕਰੀਏ ਤੁਹਾਡਾ, ਹਨਾ, ਵੀ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਸਹੁੰ ਖਾਂਦੇ ਹਾਂ। ਪਰ ਅੱਜ ਉਹਨਾਂ ਨੇ ਵਿਚਾਰੇ ਦੀ ਉਹਦੀ ਲੱਤ ਇੱਕ ਤਾਂ ਪੂਰੀ ਤਰ੍ਹਾਂ ਡੈਮੇਜ ਹੀ ਕਰਤੀ ਆ, ਇੱਕ ਸ਼ਾਇਦ ਇੱਕ ਦਾ ਆਪਰੇਸ਼ਨ ਹੋ ਗਿਆ, ਇੱਕ ਦਾ ਹਜੇ ਸਰਜਰੀ ਇੱਕ ਮਹੀਨੇ ਬਾਅਦ ਹੋਊਗੀ। ਸੋ ਇੱਕ ਦਿਲ ਦੇ ਵਿੱਚ ਸਾਰੇ ਪਿੰਡ ਦੇ ਇਹ ਰੋਸ ਵੀ ਆ ਕਿ ਯਾਰ ਨਜਾਇਜ਼ ਧੱਕਾ ਹੋਇਆ।
ਕਿ ਪਿੰਡ ਵਾਸੀ ਸਾਰੇ ਹੁਣ ਨਾਲ ਨੇ, ਇਕਜੁੱਟ ਸਾਰਾ ਪਿੰਡ?
ਸਾਰਾ ਪਿੰਡ ਇਕਜੁੱਟ ਆ। ਕੱਲ੍ਹ ਸਾਰਾ ਪਿੰਡ ਇਕੱਠ ਦੇ ਵਿੱਚ ਸੀਗਾ ਹਨਾ, ਕਿਉਂਕਿ ਰੋਹ ਆ ਹਰੇਕ ਦੇ ਦਿਲ ਦੇ ਵਿੱਚ, ਹਰੇਕ ਦੇ ਦਿਲ ਦੇ ਵਿੱਚ ਇਹ ਹੈ ਯਾਰ ਵੀ ਇੱਕ ਉਸ ਇਨਸਾਨ ਨਾਲ ਧੱਕਾ ਹੋਇਆ ਜਿਹੜਾ ਉਹਦਾ ਕੋਈ ਨਿੱਜੀ ਰੌਲਾ ਨਹੀਂ ਸੀਗਾ ਬਾਈ, ਉਹਦਾ ਕੋਈ ਪੈਸਿਆਂ ਦਾ ਰੌਲਾ ਨਹੀਂ ਸੀ, ਉਹਦਾ ਕੋਈ ਵੱਟ ਦਾ ਰੌਲਾ ਨਹੀਂ ਸੀਗਾ, ਉਹਦਾ ਕੀ ਸੀਗਾ ਕਿ ਉਹ ਪਿੰਡ ਵਾਸਤੇ ਲੜ ਰਿਹਾ ਸੀਗਾ।
ਤੁਸੀਂ ਉਹ ਤੋਂ ਬਾਅਦ ਦੂਸਰੀ ਵੀਡੀਓ ਪਾਈ ਹੈ, ਤੁਹਾਨੂੰ SHO ਨੇ ਧਮਕੀਆਂ ਦਿੱਤੀਆਂ। ਤੁਹਾਨੂੰ SHO ਨੇ ਕੀ ਅਜਿਹਾ ਕਿਹਾ, ਕਿਉਂ ਧਮਕੀਆਂ ਦੇਣੀਆਂ ਪਈਆਂ ਹੁਣ?
ਦੇਖੋ, SHO ਦੇ ਮਨ ਦੇ ਵਿੱਚ ਪਤਾ ਨਹੀਂ ਕੀ ਮੇਰੇ ਪ੍ਰਤੀ ਰੋਸ ਆਇਆ ਕਿ ਕਿਉਂ ਤੂੰ ਮੀਡੀਆ ਦੇ ਵਿੱਚ ਗੱਲ ਲਿਆਂਦੀ ਹੈ ਨਾ। ਉਹ ਸਾਡਾ ਮੀਡੀਆ ਦੇ ਵਿੱਚ ਗੱਲ ਲਿਆਉਂਦਾ, ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ 2 ਮਹੀਨੇ ਪਹਿਲਾਂ ਸਾਡੇ ਪਿੰਡ ਦੇ ਨੌਜਵਾਨ ਬਲਜੀਤ ਸਿੰਘ ਤੇ ਵੀ ਹਮਲਾ ਹੋਇਆ ਸੀਗਾ। ਉਦੋਂ ਅਸੀਂ ਥਾਣੇ ਦੇ ਵਿੱਚ ਕੰਪਲੇਂਟ ਕੀਤੀ, ਪਰ ਉਦੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਜੇ ਅਸੀਂ ਹੁਣ ਵੀ ਨਾ ਮੀਡੀਆ ਦੇ ਵਿੱਚ ਗੱਲ ਲਿਆਉਂਦੇ ਤਾਂ ਸਾਡੀ ਸੁਣਵਾਈ ਹੁਣ ਵੀ ਨਹੀਂ ਹੋਣੀ ਸੀਗੀ, ਠੀਕ ਆ। ਪਰ ਇੱਕ ਕਿਤੇ ਨਾ ਕਿਤੇ ਜਾ ਕੇ ਸਾਰਾ ਪਿੰਡ ਹੀ ਇਹ ਸੋਚਦਾ ਗਾ ਹਨਾ ਕਿ ਜੇ ਆਪਾਂ ਇਸ ਵਾਰ ਵੀ ਚੁੱਪ ਰਹੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਾਂ ਜਮਾਂ ਘਰਾਂ 'ਚ ਵੜਿਆ ਕਰਨਗੇ। ਸੋ ਐਡਾ ਦਹਿਸ਼ਤ ਹਨਾ, ਐਡਾ ਐਡਾ ਨੰਗਾ ਨਾਚ ਗੁੰਡਾਗਰਦੀ ਦਾ ਕਰਨਾ ਬਹੁਤ ਗਲਤ ਹੈ।
ਲਖਵੀਰ, ਸਰਕਾਰ ਨੇ ਵੀ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਸੀਗੀ, ਉਹ ਮੁਹਿੰਮ ਦਾ ਤੁਹਾਡੇ ਪਿੰਡ 'ਚ ਕੋਈ ਅਸਰ ਦਿਸਿਆ? ਉਹਦੇ ਤਹਿਤ ਕੋਈ ਕਾਰਵਾਈ ਨਹੀਂ ਕੀਤੀ? ਕਿਉਂਕਿ ਸਰਕਾਰ ਨੇ ਬੜਾ ਦਾਅਵਾ ਕੀਤਾ ਸੀ 31 ਤਰੀਕ ਤੱਕ ਆ ਜਿਹੜੀ ਡੈਡਲਾਈਨ ਦਿੱਤੀ ਹੋਈ ਸੀ ਵੀ ਨਸ਼ਾ ਮੁਕਤ ਕੀਤੇ ਜਾਣਗੇ ਪਿੰਡ, ਪਰ ਤੁਸੀਂ ਤਾਂ ਨੌਜਵਾਨ ਖੁਦ ਨਸ਼ਾ ਮੁਕਤ ਕਰਨ ਲਈ ਚਾਹੁੰਦੇ ਸੀ। ਤੁਸੀਂ ਪਿੰਡ ਦੀ ਲਾਇਬ੍ਰੇਰੀ ਬਣਾਈ, ਪਿੰਡ ਦੇ ਲੋਕਾਂ ਨੂੰ ਸਹੀ ਰਾਹ ਪਾਇਆ, ਉੱਥੇ ਡਬਲ ਕੰਮ ਹੋ ਗਿਆ। ਸਰਕਾਰ ਵੀ ਚਾਹੁੰਦੀ ਸੀ, ਪਰ ਫਿਰ ਵੀ ਤੁਹਾਡੇ ਪਿੰਡ 'ਚ ਨਸ਼ਾ ਵਿਕਦਾ।
ਦੇਖੋ, ਉਦੋਂ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਸੀ, ਅਜੇ 15 ਦਿਨ ਪਹਿਲਾਂ ਹੀ ਇਹ ਜ਼ਮਾਨਤ ਤੇ ਆਇਆ ਸੀਗਾ, 15 ਦਿਨ ਪਹਿਲਾਂ ਬੇਲ ਤੇ ਆਇਆ ਸੀਗਾ ਇਹ। ਦੇਖੋ, ਅਸੀਂ ਕਿਸੇ ਸਰਕਾਰ ਦੇ ਖਿਲਾਫ ਨਹੀਂ, ਕਿਸੇ ਪਰਸਨਲ ਬੰਦੇ ਦੇ ਖਿਲਾਫ ਨਹੀਂ, ਅਸੀਂ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਆ, ਠੀਕ ਆ। ਕੋਈ ਸਾਡਾ ਕਿਸੇ ਨਾਲ ਨਿੱਜੀ ਹੋਰ ਵੈਰ ਵਿਰੋਧ ਨਹੀਂ ਹੈਗਾ। ਜ਼ੁਲਮ ਦੇ ਖਿਲਾਫ ਆਵਾਜ਼ ਅੱਗੇ ਵੀ ਉਠਾਵਾਂਗੇ ਤੇ ਉਠਾਉਂਦੇ ਰਹਾਂਗੇ।
ਹੁਣ ਮੌਜੂਦਾ ਕੀ ਪੋਜੀਸ਼ਨ ਹੈ? ਪਹਿਲਾਂ ਕਿੰਨਾ ਕੁ ਪਿੰਡ 'ਚ ਨਸ਼ਾ ਵਿਕਦਾ ਸੀ? ਕਹਿੰਦੇ ਕਾਫੀ ਮੁੰਡੇ ਨੌਜਵਾਨਾਂ ਦੀ ਮੌਤ ਵੀ ਹੋਈ ਹੈ।
ਜੀ, ਜਿਹੜੇ ਕਾਫੀ ਮੁੰਡਿਆਂ ਦੀ ਮੌਤ ਵੀ ਆ। ਸਾਡੇ ਪਿੰਡ ਦੇ ਵਿੱਚ ਆ ਕੇ ਕਾਫੀ ਮੁੰਡੇ ਇੱਥੇ ਬਾਹਰੋਂ ਆ ਕੇ ਮਰੇ ਵੀ, ਅਸੀਂ ਖੁਦ ਚੱਕੇ ਆ। ਕੋਈ ਅਸੀਂ ਇਹ ਅੱਜ ਤੋਂ ਨਹੀਂ ਕਿ ਮੈਂ ਵੀਡੀਓ ਪਾਤੀ ਹਨਾ, ਕੋਈ ਆਪਦੀ TRP ਦਾ ਮਾਰਾ। ਸਾਡੇ ਪਿੰਡ ਦੇ ਵਿੱਚ ਜੇ ਕੋਈ ਨੌਜਵਾਨ ਬਾਹਰੋਂ ਆ ਕੇ ਮਰ ਜਾਂਦਾ ਸੀਗਾ ਤਾਂ ਅਸੀਂ ਬਕਾਇਦਾ ਇੱਕ ਇਨਸਾਨੀਅਤ ਦੇ ਤੌਰ ਤੇ ਉੱਥੇ ਜਾਂਦੇ ਹੁੰਦੇ ਸੀ, ਉੱਥੇ ਪਹੁੰਚਦੇ ਹੁੰਦੇ ਸੀ ਵੀ ਯਾਰ ਚੱਕੋ, ਕਿਸੇ ਦਾ ਪੁੱਤ ਤਾਂ ਹੈਗਾ ਆ। ਪਿਛਲੇ ਮਹੀਨੇ 'ਚ ਇੱਕ ਮੁੰਡਾ ਮਰਿਆ, ਉਹਦਾ ਅੱਧਾ ਮੂੰਹ ਕੁੱਤਿਆਂ ਨੇ ਖਾ ਲਿਆ ਸੀਗਾ। ਸੋ ਅਸੀਂ ਇਹ ਨਹੀਂ ਕਹਿੰਦੇ ਹਨਾ ਕਿ ਅਸੀਂ ਕਿਸੇ ਸਰਕਾਰ ਵਿਰੋਧੀ ਹਾਂ, ਅਸੀਂ ਕਿਸੇ ਬੰਦੇ ਦੇ ਵਿਰੋਧੀ ਹਾਂ, ਅਸੀਂ ਜਿਹੜਾ ਹੈਗਾ ਜ਼ੁਲਮ ਦੇ ਵਿਰੋਧੀ ਹਾਂ।
ਹੁਣ ਜਿਹੜਾ ਤੁਸੀਂ ਪੋਸਟਰ ਵੀ ਲਗਾਇਆ ਤੁਸੀਂ ਪਿੰਡ ਵਿਕਾਊ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਉਹ ਤੁਹਾਡਾ ਆਪਣਾ ਨਿੱਜੀ ਸੀ ਜਾਂ ਪਿੰਡ ਦਾ ਵਿਚਾਰ ਸੀ? ਪਿੰਡ ਉਸ ਨੂੰ ਨਾਲ ਸਹਿਮਤ ਸੀ?
ਹਾਂ, ਪਿੰਡ ਤੁਸੀਂ ਕੱਲ ਮੀਡੀਆ ਦੇ ਵਿੱਚ ਦੇਖਿਆ ਹੀ ਹੋਣਾ, ਸਾਰਾ ਪਿੰਡ ਸਾਡਾ ਇੱਥੇ ਇਕੱਠਾ ਸੀ। ਸਾਰੇ ਪਿੰਡ ਨੇ ਸਬੂਤ ਦਿੱਤਾ ਇਹ ਕਿ ਜਿਹੜਾ ਉਹ ਪੋਸਟਰ ਮੇਰਾ ਕੋਈ ਨਿੱਜੀ ਨਹੀਂ ਸੀਗਾ, ਸਾਰੇ ਪਿੰਡ ਦਾ ਸੀਗਾ ਕਿ ਅਸੀਂ ਇਸ ਮਸਲੇ ਦੇ ਵਿੱਚ ਆਈਏ, ਇਸ ਮਸਲੇ ਦੇ ਵਿੱਚ ਲਖਵੀਰ ਤੂੰ ਕੁਝ ਬੋਲ ਹਨਾ। ਤਾਂ ਕਰਕੇ ਉਹ ਇੱਕ ਨਜ਼ਰੀਆ ਸੀ ਵਿਰੋਧ ਕਰਨ ਦਾ, ਇੱਕ ਜਰੀਆ ਸੀਗਾ ਜੀ।
ਤੇ ਹੁਣ ਕੀ ਪੋਜੀਸ਼ਨ ਹੈ ਪਿੰਡ ਦੀ, ਕਿਵੇਂ ਲੱਗਦਾ ਹੈ ਕੋਈ ਨਸ਼ੇ ਦਾ ਫਰਕ ਪਿਆ? ਸਰਕਾਰ ਜਾਂ ਪ੍ਰਸ਼ਾਸਨ ਕੀ ਕਰ ਰਿਹਾ ਹੈ?
ਹਾਂ, ਹੁਣ ਪ੍ਰਸ਼ਾਸਨ ਨੇ ਜਿਹੜੇ ਹੈਗੇ ਆ ਉਹ ਕਾਫੀ ਜਾਣੇ ਬੰਦੇ ਰੇਡਾਂ ਕੀਤੀਆਂ, ਚੱਕ ਲਏ ਆ ਤੇ ਜਿਹੜੇ ਹੈਗੇ ਆ ਬੰਦੇ ਡਰੱਗ ਲੈਂਦੇ ਆ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭੇਜਿਆ ਹੈਗਾ। ਸੋ SSP madam ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਕਿ ਲਖਵੀਰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਅਸੀਂ ਤੁਹਾਡੇ ਨਾਲ ਹਾਂ।
ਤੇ ਫਿਰ ਜਿਵੇਂ ਤੁਹਾਨੂੰ ਸੋਸ਼ਲ ਮੀਡੀਆ 'ਚ ਆਉਣਾ ਪਿਆ, ਤੁਸੀਂ ਵੀਡੀਓ ਬਣਾਈ, ਚਲੋ ਉਹਦੇ ਬਾਅਦ ਤੁਹਾਨੂੰ ਧਮਕੀਆਂ ਵੀ ਦਿੱਤੀਆਂ, ਤੁਸੀਂ ਆਪਣਾ ਬੱਚਾ ਨਾਲ ਲੈ ਕੇ ਭਾਵੁਕ ਵੀਡੀਓ ਤੁਹਾਡੀ ਸਾਰਿਆਂ ਨੇ ਦੇਖੀ ਹੈਗੀ ਹੈ, ਕੀ ਲੱਗਦਾ ਨਹੀਂ ਵੀ ਸਰਕਾਰ ਜੇ ਪਹਿਲਾਂ ਹੀ ਕਰ ਦਿੰਦੀ ਹੈ ਐ ਜੀ ਨੌਬਤ ਨਾ ਆਉਂਦੀ, ਸ਼ਾਇਦ ਅੱਜ ਤੁਹਾਡੇ ਫੌਜੀ ਦੀਆਂ ਲੱਤਾਂ ਵੀ ਸਲਾਮਤ ਹੁੰਦੀਆਂ, ਇਸ ਤਰ੍ਹਾਂ ਦੀ ਕਾਰਵਾਈ ਨਾ ਹੁੰਦੀ?
ਦੇਖੋ, ਮੀਡੀਆ ਦੇ ਵਿੱਚ ਆਉਣਾ ਸਾਡੀ ਇੱਕ ਮਜਬੂਰੀ ਸੀਗੀ। ਇਹਨੂੰ ਕੋਈ ਸਾਡਾ ਪੋਲੀਟੀਕਲ ਸਟੰਟ ਨਾ ਸਮਝਿਆ ਜਾਵੇ, ਇਹਨੂੰ ਕੋਈ ਮੇਰਾ ਕੋਈ ਪਰਸਨਲ ਮੋਟਿਵ ਨਾ ਸਮਝਿਆ ਜਾਵੇ।
ਮਾਹੌਲ ਤਾਂ ਜੀ ਪੂਰਾ ਖਰਾਬ ਹੀ ਹੈ ਜੀ ਨਸ਼ੇ ਕਰਕੇ, ਅਸੀਂ ਪੂਰੇ ਤੰਗ ਹੀ ਨਸ਼ੇ ਤੋਂ ਤਾਂ। ਹਾਂ, ਤੇ ਕਰੀਬ ਮੈਨੂੰ ਇੱਥੇ ਘੇਰ ਵੀ ਲਿਆ ਸੀ ਪਿੰਡ ਜੀ ਨਸ਼ੇ ਵਾਲਿਆਂ ਨੇ, ਸਗੋਂ ਸਭ ਕਾਫੀ ਸੱਟਾਂ ਵੱਜੀਆਂ ਸੀਗੀਆਂ ਮੇਰੇ, ਗੱਲ ਕਰ ਕੋਈ ਐਡੀ ਸੁਣਵਾਈ ਨਹੀਂ ਹੋਈ।
ਕਿਉਂਕਿ ਇਹ ਕਾਰਨ ਕੀ ਕਿ ਤੁਸੀਂ ਨਸ਼ਾ ਛੁਡਾਊ ਕਮੇਟੀ ਸੀ, ਕੀ ਮਾਮਲਾ ਸੀ?
ਹਾਂਜੀ, ਕਮੇਟੀ ਸੀ ਸਾਡੀ, 45 ਬੰਦਿਆਂ ਦੀ ਕਮੇਟੀ ਸੀਗੀ ਜੀ, ਅਸੀਂ ਉਹ 'ਚ ਸੀਗੇ। ਤਾਂ ਕਰਕੇ ਸਾਨੂੰ ਇੱਥੇ ਪਿੰਡ ਵੀ ਇੱਕ ਵਾਰੀ ਘੇਰਿਆ ਗਿਆ, ਇੱਕ ਵਾਰੀ ਭੂੰਦੜ ਵਾਲੀ ਸੜਕ ਤੇ ਵੀ ਘੇਰਿਆ ਗਿਆ ਸਾਨੂੰ ਨਸ਼ੇ ਵਾਲਿਆਂ ਵੱਲੋਂ। ਤੇ ਕੋਈ ਐਡਾ ਸਰਕਾਰ ਨੇ ਵੱਡਾ ਉਹ ਲੈਤਾ ਨੀਗਾ ਵੀ ਆਪਾਂ ਪੁੱਛੀਏ ਜਾਂ ਗੱਲ ਦੀ ਭਿਣਕ ਕੱਢੀਏ ਵੀ ਕੀ ਗੱਲ ਹੋਈ ਹੈ ਜੀ, ਤਾਂ ਕਰਕੇ।
ਕੀ ਮਾਹੌਲ ਕੀ ਪਿੰਡ, ਕਿੰਨਾ ਕੁ ਨਸ਼ਾ ਵਿਕਦਾ ਸੀਗਾ?
ਨਸ਼ਾ ਬਹੁਤ ਵਿਕਦਾ ਸੀਗਾ ਜੀ।
ਕਿੰਨੇ ਕੁ ਲੋਕ ਨੇ ਐਡਿਕਟਡ ਨੇ?
ਹੁਣ ਇਹ ਪੀੜਤ ਸਾਡੇ 50-60 ਬੰਦੇ ਹੋਣਗੇ।
ਤੁਸੀਂ ਕਮੇਟੀਆਂ ਬਣਾਈਆਂ ਪਹਿਲਾਂ ਉਦੋਂ?
ਸਾਡੀ ਕਮੇਟੀ ਵਾਲੇ ਸਾਨੂੰ ਪੂਰਾ ਦਿਖ ਜਾਂਦਾ ਸੀ ਜਿਹੜਾ ਬੰਦਾ ਲਾਉਂਦਾ, ਜਿਹੜਾ ਬੰਦਾ ਵੇਚਦਾ, ਸਾਰਾ ਦੱਸਿਆ ਵੀ ਸੀ। ਕੋਟ ਫਤਿਹ ਥਾਣਾ ਗਾਹਾਂ ਤੱਕਰ ਮੈਡਮ ਤੱਕਰ ਵੀ ਗਏ ਸੀਗੇ, ਕੁਛ ਕੀਤੀ ਹੈ, ਕੁਛ ਹੋਈ ਨਹੀਂ।
ਦੇਖੋ ਜੀ, ਜਿਹੜਾ ਹੁਣ ਲਗਭਗ ਤੁਹਾਨੂੰ ਪਤਾ ਹੈ ਵੀ ਪਹਿਲਾਂ ਮਾਹੌਲ ਬਣਿਆ ਸੀਗਾ ਪਿੰਡ ਦੇ ਵਿੱਚ ਇੱਕ ਸਾਬਕਾ ਫੌਜੀ ਦੀਆਂ ਜੋ ਸੂਬੇਦਾਰ ਰਿਟਾਇਰ ਹੋ ਕੇ ਆਏ ਸੀ, ਉਹ ਪਿੰਡ ਦੇ ਵਿੱਚ ਬਣੀ ਕਮੇਟੀ ਦੇ ਮੈਂਬਰ ਸੀਗੇ, ਐਕਟਿਵ ਮੈਂਬਰ ਸੀ ਪੂਰੇ। ਸੋ ਉਹਦੇ ਵਿੱਚ 35-40 ਨੌਜਵਾਨ ਸੀਗੇ, ਪਹਿਲਾਂ ਕੰਮ ਕਰਦੇ ਸੀ ਜਦੋਂ 2023 ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨਾਲ ਐਕਸੀਡੈਂਟ ਹੋਇਆ, ਮੰਨ ਲਓ ਇੱਥੇ ਦੇ ਜਿਹੜੇ ਨਸ਼ਾ ਵੇਚਦੇ ਸੀ, ਨਸ਼ਾ ਤਸਕਰ ਸੀ, ਉਹਨਾਂ ਨੇ ਉਹਦੀਆਂ ਲੱਤਾਂ ਤੋੜੀਆਂ। ਉਸ ਤੋਂ ਬਾਅਦ ਸਾਰਿਆਂ ਨੇ ਇੱਕ ਤਹੱਈਆ ਕੀਤਾ ਵੀ ਅੱਜ ਉਸ ਦਿਨ ਸਾਥੀ ਤੇ ਹੋਇਆ, ਕੱਲ੍ਹ ਨੂੰ ਕਿਸੇ ਦੇ ਹੋਰ ਹੋਣਾ। ਨਗਰ ਦਾ ਕੋਈ ਵੀ ਜਿਹੜਾ ਇਸ ਮੰਨ ਲਓ ਸਮਾਜ ਦੇ ਵਿੱਚ ਜਿਹੜੀ ਬੁਰਾਈ ਆ ਉਹਨੂੰ ਰੋਕਦਾ ਹੈ, ਤਾਂ ਉਹਦੇ ਕਿਸੇ ਦੇ ਵੀ ਇਹੋ ਜਿਹੇ ਹਾਲਾਤ ਬਣੇ ਤਾਂ ਫਿਰ ਇੱਥੇ ਦਾ ਪਿੰਡ ਦੇ ਰਹਿਣ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਉਹ ਜਰੀਆ ਸੀ ਇੱਕ ਵਿਰੋਧ ਕਰਨ ਦਾ, ਕਿਉਂਕਿ ਕਈ ਕੇਸਾਂ ਦੇ ਵਿੱਚ ਦੇਖਿਆ ਆਪਾਂ ਕਿ ਕੋਈ ਜ਼ਿਆਦਾ ਉਹਦੇ ਵਿੱਚ ਕਾਰਵਾਈ ਨਹੀਂ ਹੁੰਦੀ। ਇਸ ਕਰਕੇ ਇਹਨੂੰ ਹਾਈਲਾਈਟ ਕਰਨ ਵਾਸਤੇ ਵੀ ਪ੍ਰੋਪਰ ਪੂਰੀ ਚੰਗੀ ਤਰ੍ਹਾਂ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ। ਦੇਖੋ, ਸਭ ਤੋਂ ਵੱਡੀ ਗੱਲ ਹੁੰਦੀ ਹੈ ਜੀ, ਜਿਹੜੇ ਬੰਦੇ ਮੁੱਦਾ ਚੁੱਕਦੇ ਆ ਜਾਂ ਨਸ਼ਾ ਰੋਕਦੇ ਆ, ਉਹਨਾਂ ਦੀ ਸੇਫਟੀ ਸਭ ਤੋਂ ਵੱਡੀ ਹੁੰਦੀ ਹੈ। ਜੇ ਉਹਨਾਂ ਦੇ ਨਾਲ ਪ੍ਰਸ਼ਾਸਨ ਨਹੀਂ ਹੈਗਾ, ਕਿਤੇ ਨਾ ਕਿਤੇ ਉਹ ਬੈਕਫੁੱਟ ਤੇ ਚਲੇ ਜਾਂਦੇ ਆ। ਪਰ ਦੇਖੋ, ਇਸ ਮਸਲੇ ਨੇ ਸਾਰੇ ਪੰਜਾਬ ਨੂੰ ਹਿਲਾ ਕੇ ਰੱਖਿਆ ਤੇ ਲਗਾਤਾਰ ਹੀ ਪ੍ਰਸ਼ਾਸਨ, ਐਸਐਸਪੀ ਮੈਡਮ ਦੇ ਫੋਨ, ਡੀਐਸਪੀ ਦੇ, ਤੇ ਨਾਲ ਹੀ ਦੇਖੋ ਤੁਸੀਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਵੀ ਆ ਰਹੇ ਆ। ਅੱਜ ਹੀ ਮੌਜੂਦਾ ਸਰਕਾਰ ਦੇ ਜਿਹੜੇ ਬਲਤੇਜ ਪੰਨੂ ਜੀ ਆ ਕੇ ਗਏ ਆ, ਜਿਹੜੇ ਕੋਆਰਡੀਨੇਟਰ ਲਾਏ ਆ ਯੁੱਧ ਨਸ਼ਾ ਵਿਰੁੱਧ ਦੇ ਚਹਿਲ ਸਾਹਿਬ ਆਏ ਆ, ਔਰ ਸਾਰਿਆਂ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡੇ ਨਾਲ ਖੜੇ ਆ, ਉਹਨਾਂ ਤੇ ਸਖਤ ਕਾਰਵਾਈ ਹੋਊ। ਜੇ ਇਹ ਚੀਜ਼ਾਂ ਪ੍ਰੋਪਰ ਹੁੰਦੀਆਂ ਤਾਂ ਦੇਖੋ ਪਿੰਡ ਦੇ ਵਿੱਚ ਮਾਹੌਲ ਪੂਰਾ ਸ਼ਾਂਤ ਹੋਣਾ।
ਮਨੀਸ਼ ਗਰਗ, PTC news, ਪਿੰਡ Bhai Bakhtour, Bathinda.